ਘੱਗਰੇ ਉਹਨਾਂ ਦੇ ਸ਼ਮ ਸ਼ਮ ਕਰਦੇ, ਲੱਕ ਲੰਮੀਆਂ ਸਲਵਾਰਾਂ, ਬਈ ਵਾਰੋ ਵਾਰੀ ਪਾਉਣ ਬੋਲੀਆਂ।
ਮੋਗਾ ਦੀ ਐਂਟੀ ਕਰਪਸ਼ਨ ਅਵੇਅਰਨੈਸ ਆਰਗੇਨਾਈਜੇਸ਼ਨ ਔਰ ਖਾਸ ਤੌਰ ਤੇ ਸਾਡੇ ਐਮਸੀ ਸਰਦਾਰ ਗੁਰਪ੍ਰੀਤ ਸਿੰਘ ਸਚਦੇਵਾ ਜੀ ਔਰ ਸਾਰੇ ਮੈਂਬਰ ਸਾਹਿਬਾਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਜਿੱਥੇ ਗੱਲ ਧੀਆਂ ਦੀ ਆਉਂਦੀ ਹੈ, ਸੋ ਚਾਹੇ ਉਹ ਤੀਆਂ ਦਾ ਤਿਉਹਾਰ ਹੋਵੇ, ਚਾਹੇ ਉਹ ਧੀਆਂ ਦੀ ਲੋਹੜੀ ਹੋਵੇ, ਹਰ ਸਾਲ ਜਿਹੜੀ ਉਹਨਾਂ ਵੱਲੋਂ ਬਹੁਤ ਹੀ ਅੱਛੇ ਢੰਗ ਦੇ ਨਾਲ ਜਿਹੜੀ ਮਨਾਈ ਜਾਂਦੀ ਹੈ ਸਾਡੇ ਮੋਗਾ ਨੇਚਰ ਪਾਰਕ ਵਿਖੇ। ਸੋ ਮੈਂ ਉਹਨਾਂ ਦਾ, ਉਹਨਾਂ ਦੀ ਧਰਮ ਪਤਨੀ ਦਾ ਔਰ ਸਾਰੇ ਸਾਡੇ ਵੀਰਾਂ ਦਾ, ਜਿਹੜੇ ਆਪਣੀ ਨੇਕੀ ਦੀ ਕਮਾਈ ਦੇ ਵਿੱਚੋਂ ਇੱਕ ਇੱਕ ਬੂੰਦ ਪਾ ਕੇ ਸਾਡੇ ਭੈਣਾਂ ਦੀ, ਸਾਡੇ ਧੀਆਂ ਦੇ ਫੇਸ ਤੇ ਸਮਾਈਲ ਲੈ ਕੇ ਆਉਂਦੇ ਆ, ਉਹਨਾਂ ਦੇ ਲਈ ਇਹ ਉਪਰਾਲਾ ਕਰਦੇ ਆ। ਸੋ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਅੱਜ ਇੱਥੇ ਸਾਡੇ ਮੋਗਾ ਦੇ ਮੇਅਰ ਸਰਦਾਰ ਬਲਜੀਤ ਸਿੰਘ ਚਾਨੀ ਜੀ, ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਐਮਸੀ ਸਾਹਿਬਾਨ, ਚੇਅਰਮੈਨ ਸਾਹਿਬਾਨ ਔਰ ਸਾਡੀਆਂ ਸਾਰੀਆਂ ਭੈਣਾਂ ਇੱਥੇ ਮੌਜੂਦ ਨੇ। ਔਰ ਮੈਂ ਸਾਡੇ ਸਾਰੇ ਮੋਗਾ ਦੇ ਨਿਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਹੜੇ ਇੱਥੇ ਆਏ, ਜਿਨ੍ਹਾਂ ਨੇ ਧੀਆਂ ਦੀ ਲੋਹੜੀ ਮਨਾਈ ਔਰ ਸਾਰੀਆਂ ਛੋਟੀਆਂ ਬੱਚੀਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਬਲੈਸਿੰਗਸ। ਪਰਮਾਤਮਾ ਸਦਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਔਰ ਲੰਮੀ ਉਮਰ ਬਖਸ਼ਣ ਔਰ ਇਹਨਾਂ ਨੂੰ ਵੱਡਾ ਹੋ ਕੇ ਇੱਕ ਅੱਛੇ ਇਨਸਾਨ ਬਣਾਉਣ।
ਲੋਹੜੀ ਤੇ ਮਾਘੀ ਦੀਆਂ ਮੁਬਾਰਕਾਂ ਦਿੰਦੀ ਹਾਂ ਸਾਰਿਆਂ ਨੂੰ। ਤੇ ਇੱਥੇ ਮੋਗੇ ਦੇ ਵਿੱਚ ਹਰ ਵਾਰੀ ਜਿਹੜੀ ਹੈ ਧੀਆਂ ਦੀ ਲੋਹੜੀ ਮਨਾਈ ਜਾਂਦੀ ਹੈ। ਮੁੰਡਿਆਂ ਦੀ ਲੋਹੜੀ ਤਾਂ ਮੇਰੇ ਹਿਸਾਬ ਨਾਲ ਸਾਰੇ ਹੀ ਮਨਾ ਲੈਂਦੇ ਆ, ਤੇ ਕੁੜੀਆਂ ਦੀ ਲੋਹੜੀ ਹੈ ਜਿਹੜੀ ਉਹ ਮੋਗੇ ਦੇ ਵਿੱਚ ਅਸੀਂ ਸਪੈਸ਼ਲੀ ਮਨਾਉਂਦੇ ਆ। ਸਾਰੀਆਂ ਸੰਸਥਾ ਤੇ ਹੋਰ ਵੀ ਬਹੁਤ ਸਾਰੇ ਰਲ ਕੇ ਇੱਥੇ ਨੇਚਰ ਪਾਰਕ ਦੇ ਵਿੱਚ ਜਿਹੜੇ ਆ ਤੀਆਂ ਇਹਦਾ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ। ਧੀਆਂ ਦੀ ਲੋਹੜੀ ਹੈ ਜਿਹੜੀ ਉਹ ਸਾਰਿਆਂ ਨੇ ਰਲ ਕੇ ਮਨਾਈ ਹੈ ਜੀ। ਦੇਖੋ, ਮੁੰਡਿਆਂ ਨੂੰ ਤਾਂ ਹਰ ਕੋਈ ਅੱਗੇ ਲੈ ਕੇ ਆਉਣਾ ਚਾਹੁੰਦਾ, ਪਰ ਨਹੀਂ, ਕੁੜੀਆਂ ਨੂੰ ਵੀ ਅੱਗੇ ਲੈ ਕੇ ਆਉਣਾ ਚਾਹੀਦਾ। ਜਿਵੇਂ ਕਿ ਧੀਆਂ ਦੀ ਲੋਹੜੀ ਮਨਾਈ ਹੈ, ਇਸ ਲਈ ਕੁੜੀਆਂ ਕਿਸੇ ਤੋਂ ਘੱਟ ਨਹੀਂ ਹੈ। ਜੇ ਲੋਕੀ ਮੁੰਡਿਆਂ ਦੀ ਲੋਹੜੀ ਮਨਾਉਂਦੇ ਆ ਨਾ, ਮੇਰੇ ਹਿਸਾਬ ਨਾਲ ਤਾਂ ਬਹੁਤ ਸਾਰੇ ਪੇਰੈਂਟਸ ਇੱਦਾਂ ਹੈ ਕਿ ਉਹ ਕੁੜੀਆਂ ਦੀ ਲੋਹੜੀ ਵੀ ਮਨਾਉਂਦੇ ਆ। ਮੁੰਡਿਆਂ ਨੂੰ ਹਰ ਇੱਕ ਅੱਗੇ ਲੈ ਕੇ ਆਉਣਾ ਚਾਹੁੰਦਾ, ਪਰ ਕੁੜੀਆਂ ਕਿਸੇ ਤੋਂ ਘੱਟ ਨਹੀਂ ਹੈ। ਖੇਡਾਂ ਦੇ ਵਿੱਚ ਲੈ ਕੇ ਹੋਰ ਥਾਂ ਤੋਂ ਕੁੜੀਆਂ ਅੱਗੇ ਆ ਰਹੀਆਂ, ਪਰ ਕੁੜੀਆਂ ਦੀ ਲੋਹੜੀ ਵੀ ਹੈ ਜਿਹੜੀ ਉਹ ਮੋਗੇ ਦੇ ਵਿੱਚ ਹਰ ਤਰ੍ਹਾਂ ਮਨਾਈ ਜਾਂਦੀ ਹੈ, ਹਰ ਤਰ੍ਹਾਂ ਖੁਸ਼ੀ ਦੇ ਵਿੱਚ ਲੈ ਕੇ ਆਉਂਦੇ ਹਾਂ।
ਆਪਣੀ ਐਂਟੀ ਕਰਪਸ਼ਨ ਅਵੇਅਰਨੈਸ ਆਰਗੇਨਾਈਜੇਸ਼ਨ ਵੱਲੋਂ ਹਰ ਸਾਲ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਕੀਤਾ ਜਾਂਦਾ, ਜਿਹਦੇ ਵਿੱਚ ਸਾਰੇ ਸ਼ਹਿਰ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ। ਵੱਖ-ਵੱਖ ਤਰ੍ਹਾਂ ਦੇ ਕੰਪੀਟੀਸ਼ਨ ਕਰਾਏ ਜਾਂਦੇ ਬੱਚਿਆਂ ਦੇ, ਉਸ ਤੋਂ ਇਲਾਵਾ ਪ੍ਰਾਈਜ਼ ਦਿੱਤੇ ਜਾਂਦੇ ਆ, ਚਾਂਦੀ ਦੇ ਸਿੱਕੇ ਅਤੇ ਹੋਰ ਉਤਸ਼ਾਹਿਤ ਕੀਤਾ ਜਾਂਦਾ। ਅਤੇ ਸਾਡੀ ਸੰਸਥਾ ਵੱਲੋਂ ਤੀਆਂ ਦਾ ਮੇਲਾ ਵੀ ਲਗਾਇਆ ਜਾਂਦਾ ਅਤੇ ਲੋਹੜੀ ਦੀ ਧੀਆਂ ਦੀ, ਕਿਉਂਕਿ ਆਪਣੇ ਜਿਹੜਾ ਅੱਜ ਦਾ ਕੱਲ੍ਹ ਦਾ ਮਾਹੌਲ ਹੈ, ਲੋਕ ਮੋਬਾਇਲ ਦੀ ਦੁਨੀਆ ਦੇ ਵਿੱਚ ਵਿਅਸਤ ਹੋ ਗਏ ਬੱਚੇ, ਅਤੇ ਉਹਨਾਂ ਨੂੰ ਜੋ ਪੁਰਾਣਾ ਕਲਚਰ ਹੈ, ਜੋ ਆਪਣਾ ਜੋ ਮੇਲੇ ਲੱਗਦੇ ਹੁੰਦੇ ਸੀ, ਜੋ ਆਪਣਾ ਵਿਰਸਾ ਸੀ, ਉਹਦੇ ਨਾਲ ਜੋੜਨ ਵਾਸਤੇ ਅਤੇ ਇੱਕ ਧੀਆਂ ਦਾ ਜਿਹੜਾ ਮਾਨ ਸਨਮਾਨ ਜਿਹੜਾ ਪੁੱਤਰਾਂ ਦੇ ਬਰਾਬਰ ਹੋਵੇ, ਇਹ ਜਿਹੜੀ ਇਹ ਜਿਹੜੀ ਸੋਚ ਬਦਲਦੀ ਜਾਂਦੀ ਹੈ ਜ਼ਮਾਨੇ, ਇਸ ਕਰਕੇ ਅਸੀਂ ਇਹ ਉਪਰਾਲਾ ਕਰਦੇ ਹਾਂ ਹਰ ਸਾਲ ਜੀ।